ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇੱਕ ਇਮੀਗ੍ਰੇਸ਼ਨ ਚਲਾਉਣ ਵਾਲੇ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ। ਜੀ ਹਾਂ, ਇਮੀਗ੍ਰੇਸ਼ਨ ਦੇ ਮਾਲਕ ਦਾ ਨਾਮ ਹੈ ਰਾਹੁਲ ਕੱਕੜ, ਜਿਸ ਨੂੰ ਅਨਿਲ ਬਾਗੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚ ਗਈ ਹੈ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਜੋ ਵੀ ਇਸ ਦੇ ਪਿੱਛੇ ਹੋਵੇਗਾ, ਜਿਸ ਦਾ ਹੱਥ ਹੈ, ਜਿਸ ਨੇ ਗੋਲੀਆਂ ਚਲਾਈਆਂ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਘਟਨਾ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਮੀਗ੍ਰੇਸ਼ਨ ਚਲਾਉਣ ਵਾਲੇ ਜਿਹੜੇ ਵੀ ਹੋਰ ਨੇ, ਉਹ ਵੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਘਟਨਾ ਸੈਂਟਰਲ ਜੇਲ੍ਹ ਦੇ ਪਿੱਛੇ ਵਾਪਰੀ ਹੈ। ਜੀ ਹਾਂ, ਸੈਂਟਰਲ ਜੇਲ੍ਹ ਦੇ ਪਿੱਛੇ ਵਾਲੀ ਰੋਡ ਤੇ ਹਮਲਾਵਰਾਂ ਨੇ ਇਮੀਗ੍ਰੇਸ਼ਨ ਦੇ ਮਾਲਕ ਤੇ ਤਾੜ-ਤਾੜ ਫਾਇਰਿੰਗ ਕੀਤੀ ਹੈ, ਜਿਸ ਤੋਂ ਬਾਅਦ ਹਰ ਪਾਸੇ ਦਹਿਸ਼ਤ ਦਾ ਮਾਹੌਲ ਦੇਖਿਆ ਜਾ ਰਿਹਾ ਤੇ ਲੋਕ ਡਰ ਦੇ ਸਹਿਮ ਦੇ ਵਿੱਚ ਨੇ। ਇਸ ਪੂਰੇ ਮਾਮਲੇ ਤੇ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਫਿਰੋਜ਼ਪੁਰ ਤੋਂ ਬੌਬੀ ਖੁਰਾਨਾ ਸਾਡੇ ਨਾਲ ਜੁੜ ਚੁੱਕੇ ਨੇ, ਤੋਂ ਜਾਣਕਾਰੀ ਲੈਣੇ ਆ। ਜੀ ਬੌਬੀ ਜੀ, ਕੀ ਕਹਿਣਾ ਚਾਹੋਗੇ ਜੋ ਐਡੀ ਵੱਡੀ ਵਾਰਦਾਤ ਹੋਈ ਹੈ, ਇਮੀਗ੍ਰੇਸ਼ਨ ਦੇ ਮਾਲਕ ਤੇ ਗੋਲੀਆਂ ਚਲਾਈਆਂ ਗਈਆਂ, ਸਭ ਤੋਂ ਵੱਡੀ ਗੱਲ ਕਿ ਸੈਂਟਰਲ ਜੇਲ੍ਹ ਦੇ ਰੋਡ ਦੇ ਪਿੱਛੇ ਦੀ ਘਟਨਾ ਹੈ?
ਬਿਲਕੁਲ ਜੀ, ਮੈਂ ਦੱਸਣਾ ਚਾਹੁੰਦਾ ਮੈਡਮ, ਇਹ ਇਹ ਜਿਹੜੀ ਘਟਨਾ ਹੈ ਫਿਰੋਜ਼ਪੁਰ ਦੇ ਜਿਹੜਾ ਜੇਲ੍ਹ ਦੇ ਬੈਕ ਸਾਈਡ ਦੇ ਉੱਤੇ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਗੋਲੀ ਜਿਹੜਾ ਇਮੀਗ੍ਰੇਸ਼ਨ ਦਾ ਮਾਲਕ ਉਹਦੇ ਉੱਤੇ ਲੱਗ ਜਾਂਦੀ ਹੈ ਜੀ।
ਜੀ, ਜੇ ਗੱਲ ਕਰੀਏ ਕਿ ਕਿੰਨੇ ਸਾਲਾਂ ਤੋਂ ਇਮੀਗ੍ਰੇਸ਼ਨ ਦਾ ਇਹ ਕੰਮ ਚਲਾ ਰਹੇ ਨੇ, ਕਾਰਨ ਕੁਝ ਪਤਾ ਚੱਲਿਆ ਕਿ ਫਾਇਰਿੰਗ ਕਿਉਂ ਹੋਈ ਆ? ਜਾਂ ਤਾਂ ਫਿਰੌਤੀ ਦਾ ਮਾਮਲਾ ਹੋ ਸਕਦਾ, ਪਹਿਲਾਂ ਤੋਂ ਉਹਨਾਂ ਨੂੰ ਕੋਈ ਥ੍ਰੈਟ ਕਾਲਸ ਜਾਂ ਕੁਝ ਆਈਆਂ ਸੀ, ਅਜਿਹੀ ਜਾਣਕਾਰੀ ਕੋਈ ਮਿਲੀ ਹੈ?
ਬਿਲਕੁਲ ਜੀ, ਮੈਂ ਦੱਸਣਾ ਚਾਹੁੰਦਾ ਇਹ ਇਹ ਇੱਕ ਫਿਰੌਤੀ ਦਾ ਮਾਮਲਾ ਨਹੀਂ ਸਾਹਮਣੇ ਆਇਆ। ਇਹ ਇਹ ਦੱਸਣ ਤੋਂ ਬਗੈਰ ਪੁਲਿਸ ਜਿਹੜੀ ਆਪਦੀ ਜਾਂਚ ਕਰਦੀ ਦਿਖਾਈ ਦੇ ਰਹੀ ਹੈ। ਇਹ ਇੱਕ ਐਕਟਿਵਾ ਦੇ ਸਵਾਰ ਸੀ, ਜਿਹੜਾ ਇਮੀਗ੍ਰੇਸ਼ਨ ਦਾ ਅਹ, ਜਿਹੜਾ ਮਾਲਕ ਹੈ ਉਹਦੇ ਉੱਤੇ ਅਣਪਛਾਤੇ ਦੋ ਜਣੇ ਜਾ ਕੇ ਗੋਲੀ ਚਲਾ ਦਿੰਦੇ ਨੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਖੁਰਾਨਾ ਜੀ ਜਾਣਕਾਰੀ ਦੇਣ ਦੇ ਲਈ। ਤਾਂ ਜਾਣਕਾਰੀ ਦੇ ਮੁਤਾਬਕ ਐਕਟਿਵਾ ਤੇ ਸਵਾਰ ਦੋ ਅਣਪਛਾਤੇ ਵਿਅਕਤੀ ਆਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹੁਣ ਜਾਂਚ ਦੇ ਵਿੱਚ ਕੀ ਸਾਹਮਣੇ ਆਵੇਗਾ ਕਿ ਆਖਰ ਇਹ ਗੋਲੀਆਂ ਕਿਉਂ ਚਲਾਈਆਂ ਗਈਆਂ, ਇਮੀਗ੍ਰੇਸ਼ਨ ਦੇ ਮਾਲਕ ਨੂੰ ਟਾਰਗੇਟ ਕਿਉਂ ਕੀਤਾ ਗਿਆ, ਇਹ ਹੁਣ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਮਾਮਲਾ, ਕਿਉਂਕਿ ਅਕਸਰ ਅਜਿਹੇ ਮਾਮਲੇ ਫਿਰੌਤੀ ਨੂੰ ਲੈ ਕੇ ਸਾਹਮਣੇ ਆਉਂਦੇ ਨੇ। ਕਿਸੇ ਗੈਂਗ ਦੇ ਵੱਲੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਨਹੀਂ ਦਿੰਦਾ ਤਾਂ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਪਰ ਇਹ ਜਾਂਚ ਦਾ ਵਿਸ਼ਾ ਕਿ ਆਖਰ ਕੀ ਹੋਇਆ ਹੋਵੇਗਾ ਜਿਹੜਾ ਇਮੀਗ੍ਰੇਸ਼ਨ ਦੇ ਮਾਲਕ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ। ਕੋਈ ਰੰਜਿਸ਼, ਕੋਈ ਨਿੱਜੀ ਰੰਜਿਸ਼ ਸੀ ਜਾਂ ਫਿਰ ਮਾਮਲਾ ਕੁਝ ਹੋਰ ਸੀ, ਜਾਂਚ ਦਾ ਵਿਸ਼ਾ ਹੈ।
ਸਰ, ਅੱਜ ਜਿਹੜੀ ਮਾਮਲਾ ਹੋਇਆ, ਸਰ, ਕੀ ਮਾਮਲਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ?
ਅਹ ਰਾਹੁਲ ਕੱਕੜ ਹੈ ਜੀ। ਇਹਨਾਂ ਨੇ, he is perfectly all right ਵੈਸੇ ਅਦਰਵਾਈਜ਼। ਇਹਨਾਂ ਨੇ ਦੱਸਿਆ ਵੀ ਕੋਈ ਦੋ ਜਣੇ ਆਏ ਸੀ, ਮੋਟਰਸਾਈਕਲ ਤੇ ਸੀ, ਉਹਨਾਂ ਨੇ ਇਹਦੇ ਵੱਲੋਂ ਫਾਇਰ ਕਰਨ ਲੱਗੇ, ਇਹਨਾਂ ਨੇ ਥੋੜੇ ਪਾਸੇ ਹੋਏ ਤੇ ਇਹਨਾਂ ਦੇ ਬਾਂਹ ਤੇ ਲੱਗੀ ਹੈ। ਤੇ ਬਾਕੀ ਅਸੀਂ ਅ, ਸਾਰੇ ਪਾਸੇ ਸਾਡੀ ਟੀਮਸ ਭੇਜੀਆਂ ਹੋਈਆਂ, ਨਾਕਾਬੰਦੀ ਕੀਤੀ ਹੋਈ ਹੈ, ਜਲਦੀ ਬੰਦਿਆਂ ਨੂੰ ਟ੍ਰੇਸ ਕਰ ਲਾਂਗੇ।
ਸਰ, ਕਾਹਦਾ ਕੰਮ ਕਰਦੇ ਰਹੋ?
ਇਹਨਾਂ ਦਾ ਜੀ ਅ, ਟਰੈਵਲ ਏਜੰਸੀ ਹੈਗੀ।
ਉਹ ਕੋਈ ਦੁਸ਼ਮਣੀ ਦੱਸੀ ਸਰ ਕੋਈ?
ਨਹੀਂ, ਹਜੇ ਤੱਕ ਨਹੀਂ ਕੁਛ ਕਹਿ ਸਹੀ ਹੈ, ਸਹੀ ਆ ਪ੍ਰੋਬਲਮ
ਇੱਕ ਨੂੰ ਵੱਜੀ ਸਰ?
ਹੈ ਨਹੀਂ।
ਇੱਕ ਨੂੰ ਇੱਕ
ਹਾਂਜੀ ਹਾਂਜੀ। ਹਾਂਜੀ, ਇੱਥੇ ਅ, ਰਾਹੁਲ ਕੱਕੜ ਹੈਗੇ ਆ, ਉਹਨਾਂ ਨੇ ਦੱਸਿਆ ਵੀ ਉਹਨਾਂ ਤੇ ਇੱਥੇ ਦੋ ਅਣਪਛਾਤੇ ਬੰਦਿਆਂ ਨੇ ਗੋਲੀ ਚਲਾਈ ਹੈ। ਉਹਨਾਂ ਦੀ ਬਾਂਹ ਦੇ ਵਿੱਚ ਲੱਗ ਕੇ ਇੱਥੋਂ ਅ, ਉਹ ਨਿਕਲ ਗਈ ਹੈ ਤੇ ਉਹ ਬਿਲਕੁਲ ਠੀਕ ਹੈ ਵੈਸੇ, ਤੇ ਇਸ ਦੀ ਜਾਂਚ ਕਰ ਰਹੇ ਹਾਂ ਜੀ। ਜਿਹੜਾ ਵੀ ਇਹਦੇ ਵਿੱਚ ਕਸੂਰਵਾਰ ਹੋਇਆ, ਉਹਨੂੰ ਜਲਦ ਤੋਂ ਜਲਦ ਅਸੀਂ ਫੜ ਲਾਂਗੇ ਅਸੀਂ, ਤੇ ਇਹਦੇ ਚ ਅ, ਪੁਲਿਸ ਦੇ ਸਾਡੇ ਟੀਮਸ ਲਾਈਆਂ ਹੋਈਆਂ ਸੀ, ਜਲਦ ਫੜ ਲਾਂਗੇ। Thank
Firozpur ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਅੱਜ ਜੇਲ੍ਹ ਦੀ ਬੈਕ ਸਾਈਡ ਦੇ ਉੱਤੇ ਗੋਲੀ ਚੱਲੀ ਰਾਹੁਲ ਕੱਕੜ ਦੇ ਉੱਤੇ। ਇਮੀਗ੍ਰੇਸ਼ਨ ਦਾ ਕੰਮ ਜੇ ਕਰਦਾ ਸੀ। ਲਗਾਤਾਰ ਜਿਹੜੀ ਪਿਛਲੇ ਦਿਨ ਵੀ ਇੱਕ ਗੋਲੀ ਚੱਲੀ, ਅੱਜ ਵੀ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਨੇ ਜਾਣ ਕੇ ਜਾਂਚ ਕਰਨ ਦੇ ਆਦੇਸ਼ ਕਰ ਦਿੱਤੇ ਨੇ। ਲਗਾਤਾਰ ਪੁਲਿਸ ਆਪਦੀ ਕਾਰਵਾਈ ਕਰਦੀ ਦਿਖਾਈ ਦੇ ਰਹੀ ਹੈ। ਪੁਲਿਸ ਨਾਲ ਗੱਲਬਾਤ ਕੀਤੀ, ਐਸਐਸਪੀ ਭੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੋ ਬਣਦੀ ਕਾਰਵਾਈ ਕੀਤੀ ਜਾਏਗੀ, ਜੋ ਵੀ ਅ, ਤੱਥ ਸਾਹਮਣੇ ਆਉਣਗੇ ਉਹਨੂੰ ਲੈ ਕੇ ਪੁਲਿਸ ਅਲੱਗ-ਅਲੱਗ ਟੀਮਾਂ ਬਣਾ ਕੇ ਭੇਜ ਦਿੱਤੀਆਂ ਗਈਆਂ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air.